ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ Asaanbunty channel ਤੇ। ਸਾਰੀਆਂ ਭੈਣਾਂ ਦਾ ਦਿਲੋਂ ਧੰਨਵਾਦ ਜੀ। ਤੇ ਆਪਾਂ ਅੱਜ ਦੇਖੀਏ ਇਹ ਕੋਟੀ ਬਣਾਉਣੀ ਆ ਤੇ ਇਹਦਾ ਆਪਾਂ ਜਿਹੜਾ ਡਿਜ਼ਾਈਨ ਆ, ਇਹਦਾ ਬਾਰਡਰ ਬਣਾਇਆ ਆਪਾਂ, ਇਹ ਬਾਰਡਰ ਦਾ ਡਿਜ਼ਾਈਨ ਪਾਵਾਂਗੇ ਵੀ ਇਹ ਕਿਵੇਂ ਬਣਦਾ। ਇਹ ਲੇਡੀ ਕੋਟੀ ਆ, ਇਹ ਪਾਰਟ ਆਪਣਾ 1 ਹੋਊਗਾ। ਇਹਦੇ 'ਤੇ ਆਪਾਂ ਡਿਜ਼ਾਈਨ ਤੁਹਾਨੂੰ ਦੱਸੂਗੀ ਵੀ ਆਪਾਂ ਕਿਵੇਂ ਆ। ਇਹ ਸਾਰੇ ਆਪਾਂ ਨੇ ਡਿਜ਼ਾਈਨ ਹੀ ਬਣਾਉਣਾ। ਇਹ ਕੋਟੀ ਆਪਣੀ ਸਾਰੀ ਪਲੇਨ ਆ ਤੇ ਡਿਜ਼ਾਈਨ ਆਪਾਂ ਬਾਰਡਰ 'ਤੇ, ਬਾਹਾਂ 'ਤੇ, ਮਤਲਬ ਜੇਬਾਂ ਜੁਬਾਂ 'ਤੇ ਇੱਕ ਪੱਟੀ ਆ, ਇਹ ਇੱਕ ਡਿਜ਼ਾਈਨ ਆ, ਬਾਕੀ ਆਪਣੀ ਸਾਰੀ ਪਲੇਨ ਆ ਇਹ। ਆਪਾਂ ਹੁਣ ਇਹ ਤੁਹਾਨੂੰ ਮੈਂ ਡਿਜ਼ਾਈਨ ਬਾਰੇ ਦੱਸੂਗੀ ਵੀ ਇਹ ਡਿਜ਼ਾਈਨ ਕਿਵੇਂ ਪੈਂਦਾ। ਬਹੁਤ ਪਿਆਰਾ ਡਿਜ਼ਾਈਨ ਆ, ਬਹੁਤ ਸੌਖੇ ਤਰੀਕੇ ਨਾਲ ਪੈਂਦਾ ਇਹ ਡਿਜ਼ਾਈਨ, ਨਾ ਇਹ 'ਚ ਜਾਲੀ ਪੈਂਦੀ ਆ ਤੇ ਕੋਟੀ, ਸਵੈਟਰ, ਜਾਕਟ ਜਿਹਦੇ ਵਿੱਚ ਮਰਜ਼ੀ ਆਪਾਂ ਪਾ ਸਕਦੇ ਹਾਂ ਬੱਚਿਆਂ ਦੇ। ਤੇ ਬਹੁਤ ਵਧੀਆ ਬਣਦਾ ਡਿਜ਼ਾਈਨ, ਬਹੁਤ ਸੌਖੇ ਤਰੀਕੇ ਨਾਲ ਬਣਦਾ। ਜਿਹਨੂੰ ਉਲਟਾ ਸਿੱਧਾ ਆਉਂਦਾ ਉਹ ਵੀ ਡਿਜ਼ਾਈਨ ਪਾ ਸਕਦਾ। ਦੇਖੀਏ ਆਪਾਂ ਪਹਿਲੀ ਸਿਲਾਈ ਤਾਂ ਸਾਰੀ ਉਲਟੀ ਉਲਟੀ ਓ ਪਾਉਣੀ ਆ। ਪਹਿਲੀ ਸਿਲਾਈ ਆ ਇਹ, ਪਹਿਲੀ ਸਿਲਾਈ ਆਪਣੀ ਉਲਟੀ। ਸਾਰੀ ਸਿਲਾਈ ਆਪਾਂ ਉਲਟੀ ਪਾਵਾਂਗੇ। ਤਿੰਨ ਤਿੰਨ ਦੇ ਇਹ ਕੁੰਡਿਆਂ ਦਾ, ਬਸ ਸਿਰਫ ਇਹ 4 ਕੁੰਡਿਆਂ ਦਾ ਡਿਜ਼ਾਈਨ ਆ। 4 ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਰੱਖਣੇ ਨੇ ਇਹ। ਮੈਂ ਤੁਹਾਨੂੰ ਥੋੜ੍ਹੇ ਜਿਹੇ ਕੁੰਡੇ ਪਾਏ ਨੇ ਤੇ ਆਪਾਂ ਉਹਦੇ 'ਤੇ ਡਿਜ਼ਾਈਨ ਬਣਾਵਾਂਗੇ। ਆਹ ਦੇਖੀਏ ਆਪਣੀ ਸਿਲਾਈ ਪੈ ਗਈ। ਇਹ ਆ ਗਈ ਆਪਾਂ ਸਿੱਧੀ ਸਿਲਾਈ ਆਪਣੀ ਜਿਹੜੀ ਸਾਈਡ 'ਤੇ ਪੈ ਗਈ। ਇਹ ਆ ਗਈ ਹੁਣ ਆਪਣੀ ਉਲਟੀ ਸਿਲਾਈ। ਇਹ ਉਲਟੇ ਸਾਈਡ ਤੋਂ ਆਪਣਾ ਡਿਜ਼ਾਈਨ ਸ਼ੁਰੂ ਹੋਣਾ। ਤੇ ਆਪਾਂ ਪਹਿਲਾ ਕੁੰਡਾ ਦੇਖੀਏ ਕੱਢਾਂਗੇ, ਧਾਗੇ ਨੂੰ ਮੂਹਰੇ ਕਰਾਂਗੇ। ਆਪਾਂ ਤਿੰਨ ਕੁੰਡਿਆਂ ਦਾ ਐਦਾਂ ਤਿੰਨ ਕੁੰਡੇ ਪਾ ਕੇ ਆਪਾਂ ਨੇ ਤਿੰਨ ਦਾ ਇੱਕ ਕਰਾਂਗੇ। ਠੀਕ ਹੈ ਜੀ। ਆਹ ਦੇਖੀਏ ਤਿੰਨ ਦਾ ਇੱਕ ਹੋ ਗਿਆ। ਆਪਾਂ ਧਾਗੇ ਨੂੰ ਇੱਕੜੇ ਪਿੱਛੇ ਲੈ ਕੇ ਜਾਣਾ ਤੇ ਆਪਾਂ ਹੁਣ ਇਹਦਾ ਤਿੰਨ ਦਾ ਇੱਕ ਕੁੰਡਾ ਬਣ ਗਿਆ, ਦੋ ਬਣ ਗਏ, ਤਿੰਨ ਕੁੰਡੇ ਬਣ ਗਏ। ਜਿਹੜੇ ਆਪਾਂ ਨੇ ਇਹ ਤਿੰਨ ਕੁੰਡੇ ਘਟਾਏ ਸੀਗੇ, ਆਪਾਂ ਨੇ ਤਿੰਨ ਕੁੰਡਿਆਂ ਦਾ ਇੱਕ ਕਰਿਆ ਸੀਗਾ, ਉਹ ਆਪਣੇ ਹੁਣ ਤਿੰਨ ਕੁੰਡੇ ਆਏ ਵੱਧ ਗਏ। ਧਾਗੇ ਨੂੰ ਫੇਰ ਆਪਾਂ ਮੂਹਰੇ ਕਰਨਾ ਤੇ ਆਪਾਂ ਫੇਰ ਇਹਨੂੰ ਤਿੰਨ ਦਾ ਇੱਕ ਕਰਾਂਗੇ। ਦੇਖੋ ਜੀ, ਤਿੰਨ ਦਾ ਇੱਕ ਹੋ ਗਿਆ। ਫੇਰ ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਫੇਰ ਆਪਾਂ ਕੁੰਡਾ ਸਿੱਧਾ ਬੁਣਾਂਗੇ। ਪਹਿਲਾਂ ਇੱਕ, ਧਾਗੇ ਨੂੰ ਵਿੱਚੇ ਰੱਖਣਾ ਸਿਲਾਈ ਦੇ ਇਹਦੇ, 2, 3, ਤਿੰਨ ਕੁੰਡੇ ਫੇਰ ਵੱਧ ਗਏ। ਠੀਕ ਹੈ ਜੀ। ਫੇਰ ਧਾਗੇ ਨੂੰ ਆਪਾਂ ਮੂਹਰੇ ਲੈ ਕੇ ਆਵਾਂਗੇ। ਆਪਾਂ ਇਸੇ ਤਰੀਕੇ ਨਾਲ ਫੇਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕਰਨਾ।
ਦੇਖੋ ਜੀ, ਤਿੰਨ ਕੁੰਡਿਆਂ ਦਾ ਇੱਕ ਹੋ ਗਿਆ। ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ ਆਪਾਂ। ਇੱਕ ਕੁੰਡਾ ਸਿੱਧਾ, ਧਾਗੇ ਨੂੰ ਮੂਹਰੇ, ਸਿਲਾਈ 'ਚ ਕੁੰਡਾ ਰੱਖਾਂਗੇ। ਸਿਲਾਈ 'ਚ ਕੁੰਡਾ ਰੱਖਣਾ, ਫਿਰ ਪਿੱਛੇ ਧਾਗਾ ਲੈ ਕੇ ਜਾਵਾਂਗੇ। ਤਿੰਨ ਕੁੰਡੇ ਬਣ ਗਏ। ਫੇਰ ਆਪਾਂ ਧਾਗਾ ਮੂਹਰੇ ਲੈ ਕੇ ਆਉਣਾ, ਫੇਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਕਰਾਂਗੇ। ਦੇਖੋ ਜੀ, ਫੇਰ ਧਾਗੇ ਨੂੰ ਪਿੱਛੇ ਲੈ ਕੇ ਜਾਣਾ ਆਪਾਂ ਨੇ। ਤਿੰਨ ਦਾ ਇੱਕ ਬਣ ਗਿਆ। ਹੁਣ ਤਿੰਨ, ਇੱਕ ਕੁੰਡੇ ਤੋਂ ਤਿੰਨ ਬਣਾਵਾਂਗੇ ਆਪਾਂ। ਦੇਖੋ ਜੀ, ਬਣ ਗਏ ਆਪਣੇ। ਧਾਗੇ ਨੂੰ ਫੇਰ ਆਪਾਂ ਮੂਹਰੇ ਲੈ ਕੇ ਆਉਣਾ, ਤਿੰਨ ਕੁੰਡਿਆਂ ਦਾ ਆਪਾਂ ਫੇਰ ਇੱਕ ਕਰਾਂਗੇ। ਠੀਕ ਆ ਜੀ। ਇਹ ਜੇ ਆਪਣੇ ਹੁਣ ਸ਼ੁਰੂ ਤੋਂ ਆਪਾਂ ਸਿਲਾਈ ਧਰਦੇ ਹਾਂ, ਆਪਾਂ ਉਹ ਹਿਸਾਬ ਨਾਲ ਕੁੰਡੇ ਪਾਉਣੇ ਨੇ। ਜਦੋਂ ਆਪਾਂ ਆਹ ਦੇਖੀਏ, ਕੁੰਡਾ ਸਿੱਧਾ ਹੋ ਗਿਆ। ਇਹ ਜਦੋਂ ਆਪਾਂ ਨਾ ਪਹਿਲਾਂ ਆਪਾਂ ਕੁੰਡਾ, ਇੱਕ ਕੁੰਡਾ ਆਪਾਂ ਸਿੱਧਾ ਬੁਣਦੇ ਹਾਂ, ਕੱਢ ਕੇ, ਚਾਹੇ ਕੱਢ ਲਓ ਚਾਹੇ ਬੁਣ ਲਓ, ਉਹ ਆਪਣੀ ਮਰਜ਼ੀ ਆ। ਜੇ ਆਪਾਂ ਇੱਕ ਕੁੰਡਾ ਰੱਖਦੇ ਹਾਂ, ਆਪਾਂ ਕੁੰਡੇ ਤਿੰਨ ਕਰਤੇ, ਤਿੰਨ ਕੁੰਡਿਆਂ ਦਾ ਆਪਾਂ ਇੱਕ ਕਰਤਾ ਪਹਿਲਾਂ, ਠੀਕ ਆ ਜੀ। ਇਹ ਐਂਡ 'ਚ ਵੀ ਓਕਣੇ ਤਿੰਨ ਦਾ ਇੱਕ ਹੋਣਾ ਚਾਹੀਦਾ, ਫਿਰ ਆਪਣਾ ਡਿਜ਼ਾਈਨ ਬਹੁਤ ਸੈੱਟ ਆਉਂਦਾ। ਜੇ ਆਪਾਂ ਹੁਣ ਤਿੰਨ ਕੁੰਡੇ ਸ਼ੁਰੂ ਤੇ ਇੱਕ ਕੁੰਡੇ ਤੋਂ ਤਿੰਨ ਬਣਾਉਂਦੇ ਆ, ਤਾਂ ਫਿਰ ਐਂਡ 'ਚ ਵੀ ਤਿੰਨ ਬਣਨੇ ਚਾਹੀਦੇ ਨੇ। ਇਹ ਆਪਣਾ ਡਿਜ਼ਾਈਨ ਇੱਦਾਂ ਬਣਦਾ। ਹੁਣ ਮੈਂ ਸਾਰੀ ਸਿਲਾਈ ਜਿਹੜੀ ਸਿੱਧੀ ਸਿਲਾਈ ਹੈ ਨਾ, ਇਹ ਸਿੱਧੀ ਸਾਈਡ ਆਪਣੀ, ਇਹ ਸਾਰੀ ਉਲਟੀ ਓ ਪੈਣੀ ਆ। ਠੀਕ ਹੈ ਜੀ। ਇਹ 'ਚ ਕੋਈ ਨਹੀਂ ਆਪਾਂ, ਇਹ ਹੈ ਸਿੱਧੀ ਸਾਈਡ, ਸਿਲਾਈ ਆਪਣੀ ਉਲਟੀ ਆ, ਇਕੜੇ ਪੈਣੀ ਆ। ਇਸੇ ਤਰੀਕੇ ਨਾਲ ਆਪਾਂ ਬਣਾਵਾਂਗੇ ਸਿਲਾਈ ਨੂੰ। ਸਾਰੀ ਸਿਲਾਈ ਆਪਾਂ ਇਸੇ ਤਰੀਕੇ ਨਾਲ ਉਲਟੀ ਉਲਟੀ ਪਾਵਾਂਗੇ। ਆ ਦੇਖੀਏ, ਆਪਣੀ ਸਾਰੀ ਸਿਲਾਈ ਪੈ ਗਈ ਉਲਟੀ। ਫੇਰ ਆਪਾਂ ਹੁਣ ਉਲਟੀ ਸਾਈਡ ਕਿੰਨੀ ਆ ਗਏ। ਦੇਖੋ ਜੀ, ਡਿਜ਼ਾਈਨ ਵਾਲੀ ਸਾਈਡ ਆ ਗਈ ਆਪਣੀ। ਫੇਰ ਪਹਿਲਾਂ ਆਪਾਂ ਨੇ ਜਦ ਸ਼ੁਰੂ ਕਰਿਆ ਸੀ ਨਾ, ਆਪਾਂ ਨੇ ਤਿੰਨ ਕੁੰਡਿਆਂ ਦਾ ਇੱਕ ਬਣਾਇਆ ਸੀਗਾ। ਆਹ ਪਹਿਲਾਂ ਸਿੱਧਾ ਕੁੰਡਾ ਬੁਣਿਆ, ਸਿੱਧੇ ਤੋਂ ਬਾਅਦ ਜਿਹੜਾ ਦੇਖੀਏ, ਪਹਿਲਾਂ ਚਾਹੇ ਆਪਾਂ ਤਾਰੀਏ ਚਾਹੇ ਇਹਨੂੰ ਆਪਾਂ ਬੁਣ ਲਈਏ, ਪਹਿਲਾਂ ਆਪਾਂ ਤਿੰਨ ਕੁੰਡਿਆਂ ਦਾ ਇੱਕ ਬਣਾਇਆ ਸੀਗਾ। ਹੁਣ ਆਪਾਂ ਇੱਕ ਕੁੰਡੇ ਤੋਂ ਤਿੰਨ ਕੁੰਡੇ ਬਣਾਵਾਂਗੇ। ਦੇਖੀਏ, ਇੱਕ ਧਾਗੇ ਨੂੰ ਵਿੱਚ ਰੱਖਾਂਗੇ ਅੰਦਰੇ, ਦੋ, ਆ ਤਿੰਨ, ਤਿੰਨ ਕੁੰਡੇ ਆਪਣੇ ਬਣ ਗਏ। ਹੁਣ ਆਪਾਂ ਤਿੰਨ ਕੁੰਡਿਆਂ ਦਾ ਇੱਕ ਕਰਾਂਗੇ। ਦੇਖੋ ਜੀ, ਤਿੰਨ ਕੁੰਡਿਆਂ ਦਾ ਹੁਣ ਇੱਕ, ਧਾਗਾ ਪਿੱਛੇ ਲੈ ਕੇ ਜਾਵਾਂਗੇ। ਫੇਰ ਆਪਾਂ ਹੁਣ ਇਹਦਾ ਇੱਕ ਕੁੰਡੇ ਤੋਂ ਤਿੰਨ ਬਣਾਉਣੇ ਨੇ। ਆਹ ਦੇਖੋ ਜੀ, ਫੇਰ ਧਾਗੇ ਨੂੰ ਮੂਹਰੇ ਲੈ ਕੇ ਆਵਾਂਗੇ, ਫੇਰ ਆਪਾਂ ਤਿੰਨ ਕੁੰਡਿਆਂ ਦਾ ਇੱਕ ਬਣਾਵਾਂਗੇ। ਦੇਖੋ ਜੀ, ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਣਾ, ਫੇਰ ਆਪਾਂ ਇੱਕ ਕੁੰਡੇ ਤੋਂ ਤਿੰਨ ਕਰਾਂਗੇ। ਬਹੁਤ ਸੌਖੇ ਤਰੀਕੇ ਨਾਲ ਡਿਜ਼ਾਈਨ ਬਣਦਾ, ਉਲਟੀ ਸਾਈਡ ਤੋਂ ਇਹ ਡਿਜ਼ਾਈਨ ਧਾਰ ਹੁੰਦਾ ਤੇ ਇਹ ਚਾਰ ਚਾਰ ਕੁੰਡਿਆਂ ਦਾ ਸਿਰਫ ਡਿਜ਼ਾਈਨ ਆ। ਬਹੁਤ ਪਿਆਰਾ ਡਿਜ਼ਾਈਨ ਆ ਇਹ, ਬਹੁਤ ਸੌਖੇ ਤਰੀਕੇ ਨਾਲ ਬਣਦਾ, ਬਹੁਤ ਵਧੀਆ ਇਹ ਬਣ ਕੇ ਤਿਆਰ ਹੁੰਦਾ। ਆਪਾਂ ਇਹ ਕਿਸੇ ਚੀਜ਼ 'ਤੇ ਪਾ ਸਕਦੇ ਹਾਂ, ਜਾਕਟ 'ਤੇ, ਕੋਟੀ 'ਤੇ, ਸਵਾਟਰ 'ਤੇ, ਬੱਚਿਆਂ ਦੇ। ਦੇਖੋ ਜੀ, ਫੇਰ ਆਪਾਂ ਤਿੰਨ ਦਾ ਇੱਕ ਕਰਾਂਗੇ। ਆਹ ਦੇਖੋ ਜੀ, ਇਹਦੇ ਫੇਰ ਹੁਣ ਆਪਾਂ ਐਂਡ 'ਚ ਵੀ ਤਿੰਨ ਬਣਾਵਾਂਗੇ। ਆਹ ਦੇਖੋ ਜੀ, ਡਿਜ਼ਾਈਨ ਵਾਲੀ ਸਾਈਡ ਆਪਾਂ ਫੇਰ ਆ ਗਏ। ਹੁਣ ਦੇਖੋ, ਪਹਿਲਾਂ ਆਪਾਂ ਨੇ ਤਿੰਨ ਕੁੰਡੇ ਸੀਗੇ ਜਿਹੜੇ, ਆਪਾਂ ਨੇ ਤਿੰਨ ਕੁੰਡਿਆਂ ਦਾ ਇੱਕ ਬਣਾਇਆ ਸੀ। ਦੂਈ ਸਿਲਾਈ ਨੂੰ ਆਪਾਂ ਨੇ ਇੱਕ ਕੁੰਡੇ ਤੋਂ ਤਿੰਨ ਬਣਾਏ ਸੀ। ਹੁਣ ਆਪਾਂ ਫੇਰ ਤਿੰਨ ਬਣਾਵਾਂਗੇ। ਇੱਕਣਾ ਇਹ ਬਦਲ ਬਦਲ ਕੇ ਡਿਜ਼ਾਈਨ ਆਪਣਾ ਆਉਂਦਾ। ਦੇਖੋ ਜੀ, ਹੁਣ ਆਪਾਂ ਤਿੰਨ ਕੁੰਡਿਆਂ ਦਾ ਫੇਰ ਇੱਕ ਬਣਾਵਾਂਗੇ। ਧਾਗੇ ਨੂੰ ਪਿੱਛੇ ਲੈ ਕੇ ਜਾਵਾਂਗੇ, ਇੱਕ ਕੁੰਡਾ ਸਿੱਧਾ, ਧਾਗੇ ਨੂੰ ਮੂਹਰੇ, ਇੱਕ ਫਿਰ ਉਲਟਾ, ਫੇਰ ਆਪਾਂ ਧਾਗਾ ਪਿੱਛੇ ਲੈ ਕੇ ਜਾਣਾ। ਤਿੰਨ ਕੁੰਡੇ ਆਪਣੇ ਬਣ ਗਏ। ਜਿਹੜੇ ਆਪਾਂ ਤਿੰਨ ਕੁੰਡਿਆਂ ਦਾ ਇੱਕ ਬਣਾਉਂਦੇ ਆ ਨਾ, ਜਿੰਨੇ ਆਪਣਾ ਘੱਟ ਜਾਂਦਾ, ਫਿਰ ਇੱਕ ਤੋਂ ਤਿੰਨ ਕੁੰਡੇ ਆਪਾਂ ਬਣਾਉਂਦੇ ਆ, ਉਹ ਆਪਣਾ ਬਰਾਬਰੇ ਹੋ ਜਾਂਦੇ ਨੇ। ਠੀਕ ਆ ਜੀ, ਕੁੰਡੇ ਆਪਣੇ ਸਾਰੇ ਪੂਰੇ ਦੇ ਪੂਰੇ ਰਹਿੰਦੇ ਨੇ। ਬਹੁਤ ਸੌਖਾ ਡਿਜ਼ਾਈਨ ਆ ਇਹ। ਦੇਖੋ, ਫੇਰ ਆਪਾਂ ਤਿੰਨ ਦਾ ਇੱਕ ਕਰਾਂਗੇ, ਧਾਗੇ ਨੂੰ ਫੇਰ ਪਿੱਛੇ ਲੈ ਕੇ ਜਾਵਾਂਗੇ, ਇੱਕ ਤੋਂ ਆਪਾਂ ਤਿੰਨ ਬਣਾਵਾਂਗੇ। ਦੋ ਹੋ ਗਏ ਤੇ ਆਹ ਤਿੰਨ ਹੋ ਗਏ, ਤਿੰਨ ਕੁੰਡੇ ਬਣ ਗਏ। ਹੁਣ ਆਪਾਂ ਤਿੰਨ ਕੁੰਡਿਆਂ ਦਾ ਫੇਰ ਇੱਕ ਕਰਾਂਗੇ। ਆਪਣੇ ਜਿਵੇਂ ਮੂਹਰਲੇ ਕੁੰਡੇ ਆਪਾਂ ਇੱਕ ਕੁੰਡਾ ਬੁਣ ਕੇ ਨਾ ਤਿੰਨ ਦਾ ਇੱਕ ਕਰਦੇ ਹਾਂ, ਇੱਕ ਨੇ ਆਪਣੇ ਐਂਡ 'ਚ ਵੀ ਇੱਕ ਨੇ ਆਉਣਾ ਚਾਹੀਦਾ। ਠੀਕ ਹੈ ਜੀ, ਫਿਰ ਇਹ ਆਪਣਾ ਡਿਜ਼ਾਈਨ ਬਹੁਤ ਸੈੱਟ ਹੁੰਦਾ। ਉਹ ਹਿਸਾਬ ਨਾਲ ਆਪਾਂ ਨੇ ਕੁੰਡੇ ਪਾਉਣੇ ਨੇ ਵੀ ਐਂਡ 'ਚ ਵੀ ਆਪਣੇ ਤਿੰਨ ਕੁੰਡੇ ਆਉਣੇ ਚਾਹੀਦੇ ਨੇ। ਦੇਖੋ ਜੀ, ਡਿਜ਼ਾਈਨ ਆਪਣਾ ਬਣ ਗਿਆ। ਦੇਖੀਏ ਕਿੰਨਾ ਵਧੀਆ ਡਿਜ਼ਾਈਨ ਬਣਦਾ ਇਹ। ਇਹ ਡੱਬੀ ਜਿਹੀ ਬਣੀ ਜਾਂਦੀ, ਜਿਵੇਂ ਆਹ ਪਹਿਲਾਂ ਇੱਕ ਆਹ ਬਣਿਆ ਸੀਗਾ ਮੋਤੀ ਜਿਹਾ, ਫਿਰ ਇੱਧਰ ਆ ਗਿਆ, ਇੱਧਰ ਆ ਗਿਆ, ਇੱਕ ਉੱਪਰ ਆ ਗਿਆ। ਠੀਕ ਆ ਜੀ, ਦੇਖੋ ਕਿੰਨਾ ਸੋਹਣਾ ਬਣ ਕੇ ਇਹ ਤਿਆਰ ਹੋਇਆ। ਦੋ ਦਾ ਦੋ ਦੋ ਆਪਾਂ ਨੇ ਬਣਾਤੇ, ਇਹ ਐਨ ਦਿਖਣ ਲੱਗ ਗਏ। ਤੇ ਇਸੇ ਤਰੀਕੇ ਨਾਲ ਡੱਬੀਆਂ ਜਿਹੀਆਂ ਬਣੀ ਜਾਂਦੀਆਂ ਨੇ, ਇੱਕ ਉਰੇ ਆ ਜਾਂਦਾ, ਇੱਕ ਇੱਥੇ ਆ ਜਾਂਦਾ, ਇੱਕ ਫਿਰ ਇੱਥੇ ਆ ਜਾਂਦਾ, ਇੱਕ ਨੇ ਬਦਲ ਬਦਲ ਕੇ ਆਈ ਜਾਂਦੇ ਨੇ। ਜਿਵੇਂ ਹੁਣ ਆਹ ਪਾਇਆ ਹੋਇਆ, ਆਉਂਦੀ ਵਾਰ ਨੂੰ ਉਰੇ ਬਣ ਜਾਣਾ ਇਹ। ਠੀਕ ਹੈ ਜੀ, ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਆ ਇਹ, ਬਹੁਤ ਵਧੀਆ ਲੱਗਦਾ ਇਹ।
ਤੁਹਾਨੂੰ ਵਧੀਆ ਲੱਗਿਆ ਡਿਜ਼ਾਈਨ, ਦੱਸਣ ਦਾ ਤਰੀਕਾ ਵਧੀਆ ਲੱਗਿਆ ਤਾਂ ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਿਓ। ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਿੱਦਾਂ ਦਾ ਲੱਗਿਆ। ਬਾਕੀ ਆਪਣੀ ਹੁਣ ਕੋਟੀ ਬਣਦੀ ਆ, ਪਹਿਲਾ ਫਰੰਟ ਵਾਲਾ ਪੱਲਾ ਇਹ, ਮਗਰ ਦੀ ਮਗਰ ਤੁਹਾਡੇ ਕੋਲ ਕੋਟੀ ਪਹੁੰਚ ਜਾਣੀ ਆ। ਪੱਟੀ ਵਾਲੀ ਕੋਟੀ ਬਣਾਵਾਂਗੇ ਇਸੇ ਡਿਜ਼ਾਈਨ ਦੀ ਆਪਾਂ। ਜਦ ਤੱਕ ਧੰਨਵਾਦ ਜੀ।